ਚੱਲ ਕੁੜੀਏ, ਇਹ ਵੀ ਵਿੱਚ ਈ ਆਉਣੀ ਆ। ਇਹ ਹੋ ਗਏ।
ਸੱਤ ਹੋ ਗਏ।
ਸੱਤ ਹੋ ਗਏ।
ਇਹ ਮੈਂ ਅੱਠ ਹੋ ਗਏ।
ਅੱਠ ਹੋ ਗਏ। ਬਸ, ਬਸ ਪੂਰੇ ਹੋ ਗਏ। ਤੂੰ ਕਿੱਧਰ?
ਮੈਨੂੰ ਫੇਰ ਵਾਪਸੀ ਦੀ ਟਰਾਲੀ ਕਰਾ ਦੇ।
ਦੁੱਧ ਪਿਆਉਣ?
दूध ना पिलाओ इनको, पेट्रोल पिलाओ।
ਲੈ, ਮੈਂ ਕਿਹਾ ਨਹੀਂ ਸੀ ਮਾਮਾ, ਇਹੋ ਈ ਬਣਦਾ ایہناں دا۔
ਹੁਣ ਬਹਿ ਜਾਓ, ਜੇ ਮਾਮਾ ਮੰਨ ਗਿਆ, ਤੁਸੀਂ ਹੁਣ ਖੜੇ ਹੋ, ਮੂੰਹ ਝਾਕਦੇ ਮੇਰਾ। ਓ ਬਹਵੋ ਯਾਰ, ਬਹਵੋ, ਊਈਂ ਦੇਖੀ ਜਾਂਦੇ ਹੋ।
ਯਾਰ ਛੇਤੀ ਕਰਾ ਲੈ ਗੋਗੇ ਯਾਰ, ਤੇਰੀ ਮਿਹਰਬਾਨੀ, ਤੂੰ ਤੇ ਆ ਆਪਣੀ ਜਗ੍ਹਾ ਤੇ।
ਮੈਂ ਆਉਣਾ ਵਾਂ। ਓ ਚੱਲ ਵਿੱਚ ਬਹਿ ਯਾਰ, ਕੀ ਹੋ ਗਿਆ? ਐਡੇ ਜਿੱਲੀ ਜੰਜ ਮੈਂ ਨਹੀਂ ਦੇਖੀ ਆਪਣੀ ਜ਼ਿੰਦਗੀ ਦੇ ਵਿੱਚ।
ਯਾਰ ਬਾਜਿਆਂ ਵਾਲੇ ਤੇ ਫੈਮਿਲੀ ਤੋਂ ਥੋੜਾ ਪਰੇ ਰਖਾਓ ਯਾਰ।
ਓ ਪਰੇ ਕੀ ਹੋ ਗਿਆ? ਬਾਜੇ ਵਾਲੇ ਗਿੱਲੇ ਆ?
ਨਹੀਂ, ਉਹ ਵਿੱਚੇ ਵਿੱਚੇ ਫੈਮਿਲੀ ਵਿੱਚੇ ਈ ਹੋ। ਚਲੋ ਬੈਠੋ, ਬਹਿਣ।
ਚੱਲ ਕਿਰਨ ਵਿੱਚ ਬਹਿ। ਓ ਕੁੜੀਆਂ ਕਿੱਥੇ? ਓ ਤੂੰ ਬਹਿ ਗਿਆ ਵਿੱਚ ਓਏ? ਬਾਦਸ਼ਾਹ ਬਹਿ ਗਏ ਹੋ? ਓ ਯਾਰ ਬਹਿ ਜਾਓ ਤੁਸੀਂ ਤਾਂ ਨਾ ਊਈਂ। ਓ ਚੱਲ ਰੱਖ ਪੈਰ, ਓ ਪੈਰ ਰੱਖ ਲੈ ਹੁਣ ਕੀ।